ਅੱਜ ਪਠਾਨਕੋਟ ਦੇ ਸ਼ਹਿਰ ਬਾਠ ਸਾਹਿਬ ਵਿਖੇ ਹਿੰਦੂ ਨੇਤਾ ਵੱਲੋਂ ਪਾਕਿਸਤਾਨ ਦਾ ਫੂਕਿਆ ਪੁਤਲਾ। ਦੱਸ ਦਈਏ ਕਿ ਲਗਾਤਾਰ ਜੰਮੂ ਕਸ਼ਮੀਰ ਵਿੱਚ ਹੋਏ ਆਤੰਕੀ ਹਮਲਿਆਂ ਨੂੰ ਦੇਖਦੇ ਹੋਏ ਉਸ ਦੀ ਕੜੀ ਨਿੰਦਿਆ ਕਰਦੇ ਹੋਏ ਪਾਕਿਸਤਾਨ ਦੇ ਵਿਰੁੱਧ ਮੁਰਦਾਬਾਦ ਦੀ ਨਾਅਰੇਬਾਜ਼ੀ ਵੀ ਕੀਤੀ ਗਈ ਅਤੇ ਉਸ ਦਾ ਪੁਤਲਾ ਵੀ ਫੂਕਿਆ ਗਿਆ। ਉੱਥੇ ਹੀ ਹਿੰਦੂ ਨੇਤਾ ਵੱਲੋਂ ਸੈਂਟਰ ਸਰਕਾਰ ਅੱਗੇ ਗੁਹਾਰ ਲਗਾਉਂਦੇ ਹੋਏ ਕਿਹਾ ਕਿ ਜਿਸ ਤਰ੍ਹਾਂ ਪਹਿਲੇ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਗਿਆ ਸੀ, ਉਸ ਤਰ੍ਹਾਂ ਹੀ ਹੁਣ ਇਹਨਾਂ ਨੂੰ ਇਹਨਾਂ ਦੀਆਂ ਨਾਕਾਮ ਹਰਕਤਾਂ ਦੇ ਨੂੰ ਦੇਖਦੇ ਹੋਏ ਇਹਨਾਂ ਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ। ਉੱਥੇ ਹੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਲਗਾਤਾਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਸ਼ਹੀਦ ਜਵਾਨ ਪਾਕਿਸਤਾਨ ਮੁਰਦਾਬਾਦ, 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 ਪਾਕਿਸਤਾਨ ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਪੁਤਲਾ ਫੂਕਿਆ ਗਿਆ ਤੁਹਾਡੇ ਵੱਲੋਂ ਪਾਕਿਸਤਾਨ ਦਾ, ਕੀ ਕਾਰਨ ਸੀਗਾ?
ਕਾਰਨ ਇਹ ਹੈ ਜੀ, ਆਏ ਦਿਨ ਸਾਡੇ ਸੈਨਿਕਾਂ ਤੇ ਅ, ਘਾਤ ਲਗਾ ਕੇ ਹਮਲੇ ਕਰਦਾ ਤੇ ਬ- ਨਿਹੱਥੇ ਸੈਨਿਕਾਂ ਤੇ ਹਮਲਾ ਕਰਦਾ। ਅਸੀਂ ਪਾਕਿਸਤਾਨ ਦੀ ਬਿਲਕੁਲ ਨਿਖੇਧੀ ਕਰਦੇ ਹਾਂ ਇਹਦੇ ਵਿੱਚ, ਕਿਉਂਕਿ ਇਹ ਸਾਡੇ ਸੈਨਿਕਾਂ ਦੇ ਇਹੋ ਜਿਹੀਆਂ ਕਾਇਰਾਨਾ ਹਰਕਤਾਂ ਬੰਦ ਕਰੇ, ਨਹੀਂ ਤੇ ਅਸੀਂ ਭਾਰਤ ਸਰਕਾਰ ਅੱਗੇ ਵੀ ਇਹ ਗੁਹਾਰ ਲਗਾਉਂਦੇ ਹਾਂ ਕਿ ਪਾਕਿਸਤਾਨ ਦੇ ਉੱਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੈਂ ਸੰਜੀਵ ਠਾਕਰ, ਅੰਤਰਰਾਸ਼ਟਰੀ ਹਿੰਦੂ ਸੇਵਾ ਸੰਘ ਦਾ ਪੰਜਾਬ ਦਾ ਅਧਿਅਕਸ਼ ਹਾਂ। ਅੱਜ ਅਸੀਂ ਸਰਨੇ ਵਿੱਚ ਇਕੱਠੇ ਹੋ ਕੇ ਸ਼ਹੀਦਾਂ ਨੂੰ ਅਸੀਂ ਸ਼ਰਧਾਂਜਲੀਆਂ ਦਿੱਤੀਆਂ ਨੇ। ਜਿਹੜੀ ਜੰਮੂ ਕਸ਼ਮੀਰ 'ਚ ਕੁਝ ਦਿਨ ਪਹਿਲੇ ਹਰਕਤ ਪਾਕਿਸਤਾਨ ਕਰ ਰਿਹਾ, ਗੱਦਾਰਾਂ ਵਾਲੀ ਔਰ ਨਿਹੱਥੇ ਲੋਕਾਂ 'ਤੇ ਹਮਲੇ ਕਰ ਰਿਹਾ, ਉਹਦੇ ਸੰਬੰਧ ਵਿੱਚ ਅਸੀਂ ਅੱਜ ਸਰਨੇ ਵਿੱਚ ਪੁਤਲਾ ਫੂਕਿਆ ਔਰ ਕੇਂਦਰ ਸਰਕਾਰ ਨੂੰ ਅਸੀਂ ਇਹ ਅਪੀਲ ਕਰਨੇ ਆ, ਜਿਹੜੇ ਲੋਕ ਇਹਨਾਂ ਨੂੰ ਉਗਰਵਾਦੀਆਂ ਨੂੰ ਪਨਾਹ ਦਿੰਦੇ ਨੇ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਔਰ ਇਹਨਾਂ ਦੀ ਸੰਪਤੀ ਜਿਹੜੀ ਹੈ ਉਹ ਜ਼ਬਤ ਕਰਨੀ ਚਾਹੀਦੀ, ਤਾਂ ਕਿ ਬਾਕੀਆਂ ਨੂੰ ਵੀ ਸਹੀ ਮੈਸੇਜ ਜਾ ਸਕੇ ਵੀ ਕੋਈ ਦੇਸ਼ ਦੇ ਨਾਲ ਗੱਦਾਰੀ ਨਾ ਕਰ ਸਕੇ। ਸਾਡੇ ਸੈਨਿਕ ਦਿਨ ਰਾਤ ਸਰਹੱਦਾਂ ਤੇ ਸਾਡੀ ਰੱਖਿਆ ਕਰਦੇ ਨੇ ਔਰ ਅਸੀਂ ਚੈਨ ਦੀ ਨੀਂਦ ਸੌਂਦੇ ਹਾਂ, ਔਰ ਇਹ ਲੋਕ ਬਾਹਰੋਂ ਟੱਪ ਕੇ ਸਾਡੇ ਨਿਹੱਥੇ ਲੋਕਾਂ ਤੇ ਹਮਲਾ ਕਰਦੇ ਨੇ ਔਰ ਸਾਡੇ ਸੈਨਿਕਾਂ ਦੇ ਉੱਪਰ ਹਮਲਾ ਕਰਦੇ ਨੇ। ਫਿਰ ਵੀ ਸਾਡੇ ਸੈਨਿਕ ਨੇ ਸੈਨਿਕਾਂ ਨੇ ਬੜੀ ਵਾਰੀ ਮੂੰਹ ਤੋੜ ਇਹਨਾਂ ਦਾ ਜਵਾਬ ਦਿੱਤਾ ਤੇ ਪਾਕਿਸਤਾਨ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਇਸ ਕਰਕੇ ਕੇਂਦਰ ਸਰਕਾਰ ਅੱਗੇ ਇਹੀ ਅਪੀਲ ਹੈ, ਇਹਨਾਂ ਤੇ ਠੋਸ ਤੋਂ ਠੋਸ ਕਦਮ ਚੁੱਕੇ ਜਾਣ।
ਪੁਤਲਾ ਫੂਕਿਆ ਗਿਆ ਤੁਹਾਡੇ ਵੱਲੋਂ, ਕੀ ਮਕਸਦ ਸੀਗਾ ਪੁਤਲਾ ਫੂਕਣ ਦਾ ਪਾਕਿਸਤਾਨ ਦਾ?
ਮੈਂ captain Subhash Singh, retire Indian army. ਅੱਜ ਅੱਡਾ ਬਾਠ ਸਾਹਿਬ ਦੇ ਵਿੱਚ ਪਾਕਿਸਤਾਨ ਦਾ ਪੁਤਲਾ ਇਸ ਲਈ ਫੂਕਿਆ ਗਿਆ ਕਿ ਪਾਕਿਸਤਾਨ ਆਪਣੀ ਨਜਾਇਜ਼ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਇਹ ਗਰੀਲਾ ਵਾਰ ਜਿਹੜਾ ਇਹ ਲੈ ਕੇ ਚੱਲਿਆ, ਇਹਦੇ ਵਿੱਚ ਸਾਡੇ ਨਜਾਇਜ਼ ਜਿਹੜੇ ਸੈਨਿਕ ਹੈ ਉਹ ਸ਼ਹੀਦ ਹੋ ਰਹੇ ਨੇ। ਇਸ ਕਰਕੇ ਪਾਕਿਸਤਾਨ ਦਾ ਅੱਜ ਇੱਥੇ ਪੁਤਲਾ ਫੂਕਿਆ। ਪਾਕਿਸਤਾਨ ਨੂੰ ਬਹੁਤ ਵਾਰ ਇੰਡੀਅਨ ਆਰਮੀ ਵਿੱਚ ਅਸੀਂ ਵੀ ਸ਼ਾਮਲ ਹਾਂ ਉਹਦੇ, ਇੰਡੀਅਨ ਆਰਮੀ ਨੂੰ ਬਹੁਤ ਵਾਰ ਕਾਰਗਿਲ ਵਿੱਚ, ਸੰਨ ਇਕਹੱਤਰ ਦੀ ਲੜਾਈ 'ਚ, ਸੰਨ ਪੈਂਹਠ ਦੀ ਲੜਾਈ 'ਚ ਬਹੁਤ ਵਾਰ ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪਈ ਹੈ। ਮਗਰ ਪਾਕਿਸਤਾਨ ਇੰਨਾ ਗੰਦਾ ਦੇਸ਼ ਹੈ ਕਿ ਜੇ ਪਾਕਿਸਤਾਨ ਆਪਣੀ ਇਹਨਾਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਇਸ ਕਰਕੇ ਅੱਜ ਅਸੀਂ ਪੁਤਲਾ ਫੂਕਿਆ ਔਰ ਭਾਰਤ ਸਰਕਾਰ ਦੇ ਅੱਗੇ ਇਹ ਗੁਜ਼ਾਰਿਸ਼ ਕਰਦੇ ਹਾਂ ਕਿ ਜਿੱਦਾਂ ਪਹਿਲਾਂ ਇਹਦੇ ਇਹਦੇ ਪਰ ਸਰਜੀਕਲ ਸਟ੍ਰਾਈਕ ਹੋਇਆ, ਲਗਾਤਾਰ ਤਿੰਨ ਚਾਰ ਵਾਰੀ ਇਹਦੇ ਪਰ ਸਰਜੀਕਲ ਸਟ੍ਰਾਈਕ ਕਰਕੇ ਇਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਜਾਏ। ਧੰਨਵਾਦ।